ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਘੋੜਾ, ਜੋ ਕਿ ਦਸਵੇਂ ਮਹਾਰਾਜ ਪਾਤਸ਼ਾਹ ਜੀ ਦਾ ਘੋੜਾ ਬਾਬਾ ਅਨਮੋਲ ਸਿੰਘ ਜੀ, ਆਪ ਦਰਸ਼ਨ ਕਰ ਰਹੇ ਹੋ ਉਸ ਘੋੜੇ ਦੇ, ਜੋ ਕਿ ਬਾਬਾ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਗੱਦੀ ਵਾਲਾ ਘੋੜਾ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੀਆਂ ਘਰ ਬੈਠੀਆਂ ਸੰਗਤਾਂ ਨੇ ਉਹ ਵੀ ਬਾਬੇ ਅਨਮੋਲ ਸਿੰਘ ਗੱਦੀ ਵਾਲੇ ਘੋੜੇ ਦੇ ਜੋ ਦਰਸ਼ਨ ਕਰ ਸਕਣ। ਇਹ ਘੋੜਾ ਜਿਹੜਾ ਗੱਦੀ ਵਾਲਾ ਘੋੜਾ ਹੈ, ਦਸਵੇਂ ਪਾਤਸ਼ਾਹ ਜੀ ਦਾ ਘੋੜਾ ਹੈ। ਇਸ ਘੋੜੇ ਤੇ ਜਿਹੜੀ ਸਵਾਰੀ ਹੈ, ਉਹ ਅੱਜ ਵੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਖੁਦ ਕਰਦੇ ਹਨ। ਜਦੋਂ ਹੋਲੇ ਮਹੱਲੇ ਤੇ ਆਪਣੇ ਨਗਰ ਕੀਰਤਨ ਕੱਢਿਆ ਜਾਂਦਾ ਏ, ਤੇ ਉਸ ਵੇਲੇ ਇਸ ਘੋੜੇ ਦੇ ਉੱਪਰ ਸੋਨੇ ਦੀ ਕਾਠੀ ਲਗਾ ਕੇ ਤਾਂ ਇਸ ਘੋੜੇ ਨੂੰ ਨਾਲ ਨਗਰ ਕੀਰਤਨ ਦੇ ਵਿੱਚ ਤੋਰਿਆ ਜਾਂਦਾ ਹੈ, ਤਾਂ ਘੋੜਾ ਕਹਿੰਦੇ ਪਸੀਨੋ ਪਸੀਨੀ ਹੋ ਜਾਂਦਾ, ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਜੀ ਇਸ ਉੱਪਰ ਖੁਦ ਸਵਾਰੀ ਕਰ ਰਹੇ ਹੋਣ। ਇਹ ਘੋੜੇ ਦੇ ਉੱਪਰ ਕੋਈ ਹੋਰ ਸਵਾਰੀ ਨਹੀਂ ਕਰ ਸਕਦਾ, ਸਿਰਫ ਤੇ ਸਿਰਫ ਇਸ ਘੋੜੇ ਨੂੰ ਉਸ ਟਾਈਮ ਤੇ ਬਾਹਰ ਕੱਢਿਆ ਜਾਂਦਾ ਹੈ ਜਦੋਂ ਨਗਰ ਕੀਰਤਨ ਹੋਲਾ ਮਹੱਲਾ ਕੱਢਿਆ ਜਾਂਦਾ ਹੈ। ਉਸ ਟਾਈਮ ਤੇ ਇਸ ਘੋੜੇ ਦੇ ਉੱਪਰ ਸੋਨੇ ਦੀ ਕਾਠੀ ਪਾ ਕੇ ਤੇ ਇਸ ਘੋੜੇ ਦੇ ਉੱਪਰ ਅੱਜ ਵੀ ਕਿਹਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ ਖੁਦ ਸਵਾਰੀ ਕਰਦੇ ਹਨ ਇਸ ਘੋੜੇ ਦੇ ਉੱਪਰ। ਇਸ ਵੀਡੀਓ ਨੂੰ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸੇ ਤਰ੍ਹਾਂ ਤੁਹਾਨੂੰ ਅਸੀਂ ਅੱਗੇ ਪੰਜਾਂ ਪਿਆਰਿਆਂ ਦੇ ਘੋੜਿਆਂ ਦੇ ਵੀ ਦਰਸ਼ਨ ਕਰਾਵਾਂਗੇ। ਇਹ ਘੋੜਾ ਬਾਬਾ ਅਨਮੋਲ ਸਿੰਘ ਜੀ ਜਿਹੜਾ ਘੋੜਾ, ਇਸ ਘੋੜਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਧਰਤੀ ਤੇ ਸਥਿਤ ਨੇ। ਜਿਹੜੇ ਵੀ ਘੋੜੇ, ਜਿੰਨੇ ਵੀ ਘੋੜੇ ਨੇ ਬਾਬਿਆਂ ਦੇ, ਜੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਘੋੜੇ ਨੇ, ਉਹ ਇਸ ਸਥਾਨ ਦੇ ਉੱਪਰ ਸਥਿਤ ਨੇ। ਜਿਵੇਂ ਕਿ ਇਹ ਇੱਕ ਪੰਜਾਂ ਪਿਆਰਿਆਂ ਦਾ ਘੋੜਾ ਹੈ, ਜਿਸ ਦਾ ਨਾਮ ਹੈ ਪਵਨ। ਇਸ ਘੋੜੇ ਦਾ ਵੀ ਕਹਿ ਦਈਏ ਜਿਹੜਾ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਬੜੀ ਦੀ ਪਈ ਘੋੜਿਆਂ ਦੀ ਕੰਟਰੋਵਰਸੀ, ਪਰ ਇਹੋ ਜਿਹੇ ਘੋੜੇ ਤਾਂ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਆਪਾਂ ਵੇਖ ਵੀ ਨਹੀਂ ਸਕਦੇ, ਜੋ ਕਿ ਗੁਰੂ ਘਰ ਦੇ ਵਿੱਚ ਘੋੜੇ ਹਨ। ਇਸੇ ਤਰ੍ਹਾਂ ਅੱਗੇ ਦੀ ਅੱਗੇ ਜਿਹੜੇ ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬੇ ਦੇ ਉਹਨਾਂ ਘੋੜਿਆਂ ਦੇ, ਜੋ ਕਿ ਬਾਬਾ ਪੰਜਾਂ ਪਿਆਰਿਆਂ ਦੇ ਘੋੜੇ ਸਾਹਿਬ ਹਨ, ਜਿਹੜੇ ਘੋੜਿਆਂ ਦੇ ਉੱਪਰ ਕਿਹਾ ਜਾਂਦਾ ਕਿ ਪੰਜ ਪਿਆਰੇ ਅੱਜ ਵੀ ਜਿਹੜੀ ਅਜੇ ਸਵਾਰੀ ਕਰਦੇ ਨੇ। ਇਹ ਘੋੜੇ ਨੇ ਜੀ ਪੰਜਾਂ ਪਿਆਰਿਆਂ ਦੇ ਘੋੜੇ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਤੁਹਾਨੂੰ ਪੂਰੇ ਦਾ ਪੂਰਾ ਆਪਾਂ ਜਿਹੜਾ ਘੋੜਿਆਂ ਦਾ ਤਬੇਲਾ, ਤੁਹਾਨੂੰ ਬਾਬਿਆਂ ਜੀ ਦਾ ਘੋੜਿਆਂ ਦਾ ਤਬੇਲਾ ਵਿਖਾਵਾਂਗੇ। ਤੇ ਤੁਸੀਂ ਵੀਡੀਓ ਨਾਲ ਜੁੜੇ ਰਿਹਾ ਜੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਤੁਹਾਨੂੰ ਇਹ ਵੀ ਦੱਸਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਇਹ ਸਥਾਨ ਕਿੱਥੇ ਸਥਿਤ ਆ ਤੇ ਕਿੱਥੇ, ਕਿਹੜਾ ਗੁਰਦੁਆਰੇ ਸਾਹਿਬ ਦੇ ਵਿੱਚ ਇਹ ਸਥਾਨ ਸਥਿਤ ਆ, ਤੇ ਤਾਂ ਕਿ ਜਿੰਨੀਆਂ ਵੀ ਸੰਗਤਾਂ ਆਪਣੀਆਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਂਦੀਆਂ ਨੇ, ਉਹ ਇਸ ਸਥਾਨ ਦੇ ਦਰਸ਼ਨ ਕਰ ਸਕਣ। ਕਿਉਂਕਿ ਜਿਹੜਾ ਬਾਬਾ ਜੀ ਦਾ ਗੱਦੀ ਵਾਲਾ ਘੋੜਾ ਹੈ, ਉਹਨੂੰ ਬਾਹਰ ਲੈ ਕੇ ਨਹੀਂ ਆਇਆ ਜਾਂਦਾ। ਇਸ ਘੋੜੇ ਦੇ ਵੀ ਤੁਸੀਂ ਜਿਹੜਾ ਵੇਖ ਸਕਦੇ ਜੇ, ਬਾਬਿਆਂ ਕੋਲ ਬਹੁਤ ਬਹੁਤ ਚੰਗੀ ਨਸਲ ਦੇ ਘੋੜੇ ਨੇ। ਜਿੰਨੇ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਦੋਸਤੋ, ਆਪਣੀ ਵੀਡੀਓ ਨਾਲ ਜੁੜੇ ਰਿਹਾ ਜੀ। ਇਸੇ ਤਰ੍ਹਾਂ ਬਹੁਤ ਮੇਰੇ ਹਿਸਾਬ ਨਾਲ ਬਾਬਿਆਂ ਕੋਲ ਤਕਰੀਬਨ ਤਕਰੀਬਨ ਜ਼ਿਆਦਾ ਨਹੀਂ, 150, 200, 250, 300 ਘੋੜਾ ਹੈ। ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚੋਂ ਮਾਲਕ ਆ, ਘੋੜਿਆਂ ਦੇ ਮਾਲਕ ਆ, ਸਟੱਡ ਫਾਰਮ ਵਾਲੇ ਆ, ਉਹ ਇੱਥੇ ਘੋੜੇ ਚੜ੍ਹਾਉਂਦੇ ਨੇ ਜਾਂ ਵਛੇਰੇ ਚੜ੍ਹਾਉਂਦੇ ਨੇ, ਉਹ ਸਾਰੇ ਇਸ ਜਗ੍ਹਾ ਦੇ ਉੱਪਰ ਰੱਖੇ ਜਾਂਦੇ ਨੇ। ਇਹ ਸਥਾਨ ਆ ਜੀ ਗੁਰਦੁਆਰਾ ਬਾਉਲੀ ਸਾਹਿਬ, ਜੋ ਕਿ ਨੰਦੇੜ ਸਾਹਿਬ ਦੀ ਧਰਤੀ ਤੇ ਸਥਿਤ ਆ ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਥੋੜ੍ਹੀ ਦੂਰ ਤੇ ਸਥਿਤ ਆ। ਤੇ ਅਗਲੀ ਵੀਡੀਓ ਵੀ ਆਪਾਂ ਬਣਾਵਾਂਗੇ, ਕਿਉਂਕਿ ਇਹ ਵੀਡੀਓ ਲੰਮੀ ਹੋ ਰਹੀ ਹੈ, ਇਸ ਕਰਕੇ ਆਪਾਂ ਪਾਰਟ 2 ਵੀ ਇਸ ਵੀਡੀਓ ਦਾ ਲਿਆਵਾਂਗੇ, ਨਾਲੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ।